ਪਿੰਡ ਤੁੜ ਦੀ ਧਰਤੀ ਤੇ ਮਾਝੇ ਵਿੱਚ ਪਹਿਲੀ ਵਾਰ ਮੇਰੇ ਵੀਰੋ, ਆਓ ਕਹਿੰਦੇ 5 ਦਿਨ ਲਗਾਤਾਰ ਬਾਜੀ ਉੱਡੀ, ਇਹ ਚੌਸਰ ਦੋ ਵਾਰ ਉੱਡੀ ਤੇ ਅੱਜ ਕਹਿੰਦੇ ਮੇਰੇ ਵੀਰੋ ਤੀਜੀ ਵਾਰੀ ਮਾਝੇ ਏਰੀਏ ਦੇ ਵਿੱਚ ਵੱਡਾ ਇਤਿਹਾਸ ਬਣ ਗਿਆ। ਆਓ ਕਹਿੰਦੇ 5 ਦਿਨ, 5 ਦਿਨ, 5 ਦਿਨ ਅੱਜ ਮੇਰੇ ਵੀਰੋ ਕਹਿੰਦੇ ਬਾਜੀ ਖਤਮ ਹੋਈ ਹੈ ਕਿ ਜਿਨ੍ਹਾਂ ਵਿੱਚੋਂ ਕੌਣ ਜਿੱਤ ਕੇ ਲੈ ਗਿਆ ਪਹਿਲਾ ਪ੍ਰਾਈਜ਼ ਪੱਖਾ ਤੇ ਚਾਂਦੀ ਦੀਆਂ ਠੱਲਾਂ ਮੇਰੇ ਮਿੱਤਰੋ। ਓਏ ਕੌਣ ਲੈ ਗਿਆ? ਓਏ ਕੌਣ ਲੈ ਗਿਆ? ਓਏ ਕਹਿੰਦੇ ਉਹੀ ਲੈ ਗਿਆ ਜਿਹਨੂੰ ਦੁਨੀਆ ਵਿਸ਼ਾਲ ਸਖੀਰੇ ਵਾਲਾ ਕਹਿੰਦੀ ਐ। ਆਓ ਚੜ੍ਹਦੀ ਬਰੇਤ ਦਾ ਗੱਭਰੂ, ਜੱਗੇ ਸਖੀਰਿਆਂ ਵਾਲੇ ਦਾ ਭਾਈ ਐ, ਜਿਹਦਾ ਕਬੂਤਰਬਾਜ਼ੀ ਦੇ ਵਿੱਚ ਆਓ ਕਹਿੰਦੇ ਸਿੱਕਾ ਚੱਲਦਾ ਮੁੰਡੇ ਦਾ, ਆਓ ਕਹਿੰਦੇ ਸਿੱਕਾ ਚੱਲਦਾ, ਜਿਹਨੇ ਲਗਾਤਾਰ 5 ਦਿਨ ਉਡਾ ਕੇ ਕਬੂਤਰ, ਆਓ ਕਹਿੰਦੇ ਵੱਡੇ ਰਿਕਾਰਡ ਬਣਾ ਤੇ। ਆਓ ਕੁਲਦੀਪ ਸਰਪੰਚ ਸਖੀਰਾ ਗਰੁੱਪ ਨੇ ਅੱਜ ਫੇਰ, ਅੱਜ ਫੇਰ, ਅੱਜ ਫੇਰ, ਅੱਜ ਫੇਰ, ਆਓ ਕਹਿੰਦੇ ਪੜਾਕੇ ਪਾ ਤੇ, ਪੜਾਕੇ ਪਾ ਤੇ। ਆਓ ਵਿਸ਼ਾਲ ਸਖੀਰਾ ਸਿਰਾ ਕਰਾ ਗਿਆ, ਸਿਰਾ ਕਰਾ ਗਿਆ। ਆਓ ਮੇਰੇ ਪੰਜਾਬੀ ਵੀਰੋ, ਜੱਗਾ, ਜੱਗਾ ਅੱਜ ਕਹਿੰਦੇ, ਆਓ ਮੁੰਡਾ ਆਈ ਤੇ ਆਇਆ ਹੋਇਆ ਪੱਟੂ, ਅੱਜ ਦੇ ਧੱਕ ਪਾ ਗਿਆ, ਧੱਕ ਪਾ ਗਿਆ, ਲੈ ਗਿਆ ਸਾਰਾ ਹੀ ਮੇਲਾ ਲੁੱਟ ਕੇ ਪਿੰਡ ਤੁੜ ਦੀ ਧਰਤੀ ਤੋਂ। ਆਓ ਪਹਿਲਾ ਪ੍ਰਾਈਜ਼ ਪੱਖਾ ਵੀ ਜਿੱਤਿਆ, ਚਾਂਦੀ ਦੀਆਂ ਠੱਲਾਂ ਵੀ ਜਿੱਤੀਆਂ ਤੇ ਮੁੰਡਿਆਂ ਨੇ ਵਾਧਾ ਵੀ ਜਿੱਤਿਆ। ਐਨ ਚਾਰੇ ਪਾਸੇ ਅੱਜ ਦੇ ਹੱਲਾ ਗੁੱਲਾ, ਹੱਲਾ ਗੁੱਲਾ, ਆਓ ਕਹਿੰਦੇ ਹੱਲਾ ਗੁੱਲਾ, ਹੱਲਾ ਗੁੱਲਾ ਕਰਵਾ ਗਏ। ਆਓ ਕੁਲਦੀਪ ਸਰਪੰਚ ਦੇ ਸ਼ਾਗਿਰਦ ਵਿਸ਼ਾਲ ਭੈੜਾ ਪਤੰਦਰ ਅੱਜ ਫੇਰ ਕੋਕੇ ਲਾ ਗਏ, ਅੱਜ ਫੇਰ ਕੋਕੇ ਲਾ ਗਏ।